ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਇਹ ਸ਼ਬਦ ਮਨੁੱਖੀ ਅਧਿਕਾਰ ਪ੍ਰੈਸ ਕਲੱਬ ਵੱਲੋਂ ਚਲਾਈ ਗਈ ਰੁੱਖ ਲਗਾਉਣ ਦੀ ਮੁਹਿੰਮ ਦੌਰਾਨ ਕਪੂਰਥਲਾ ਦੇ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਡਾਕਟਰ ਨੈਣ ਜੱਸਲ ਨੇ ਧਰਤੀ ਮਾਂ ਦੀ ਸੇਵਾ ਕਰਨ ਦੇ ਬਰਾਬਰ ਹੈ। ਉਹਨਾਂ ਕਿਹਾ ਕਿ ਬਾਣੀ ਵਿੱਚ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਤੇ ਅਸੀਂ ਸਾਰੇ ਇਸ ਧਰਤੀ ਮਾਂ ਦੇ ਬੱਚੇ ਹਾਂ, ਇਸ ਲਈ ਇਸ ਦੀ ਸੇਵਾ ਕਰਨਾ ਹੀ ਸਾਡਾ ਧਰਮ ਹੈ। ਧਰਤੀ ਤੇ ਰੁੱਖ ਲਗਾਉਣ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ, ਜਦਕਿ ਰੁੱਖਾਂ ਦੀ ਕਟਾਈ ਧਰਤੀ ਮਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ।
ਹਿਊਮਨ ਰਾਈਟਸ ਪ੍ਰੈਸ ਕਲੱਬ ਵੱਲੋਂ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਹੈ, ਉਹਦਾ next day C, because every day ਇਹ ਕਿਸੇ ਨਾ ਕਿਸੇ ਨੂੰ ਇੱਥੇ ਇਨਵਾਈਟ ਕਰਕੇ ਬਹੁਤ ਚੰਗੇ ਪਲਾਂਟਸ ਲਗਵਾ ਰਹੇ ਨੇ। ਤੇ ਮੈਂ ਵੀ ਅੱਜ ਮੈਂਗੋ ਦਾ ਇੱਥੇ ਟਰੀ ਲਗਾਇਆ ਹੈਗਾ ਤੇ ਆਈ ਅਪਰੀਸ਼ੀਏਟ them, ਕਿਉਂਕਿ ਸਭ ਲੋਕ ਇੰਨੀ ਮਿਹਨਤ ਨਹੀਂ ਕਰਦੇ, ਸਭ ਇੰਨਾ ਥਾਟ ਨਹੀਂ ਦਿੰਦੇ ਐਨਵਾਇਰਮੈਂਟ ਨੂੰ, ਤੇ ਇਹਨਾਂ ਨੇ ਆਪਣਾ ਪਾਰਕ ਬਹੁਤ ਵਧੀਆ ਮੇਨਟੇਨ ਕੀਤਾ ਹੋਇਆ and I wish them all the best ਕਿ ਅੱਗੇ ਵੀ ਇਹ ਐਨਵਾਇਰਮੈਂਟ ਲਈ ਐਂਡ ਮਦਰ ਅਰਥ ਲਈ ਐਵੇਂ ਪੋਜ਼ਿਟਿਵ ਸਟੈਪਸ ਲੈਣ। ਬਹੁਤ ਵਧੀਆ ਹੈ, ਸਾਰੇ ਇਹ ਚੀਜ਼ ਨਹੀਂ ਕਰਦੇ। ਆਪਾਂ ਆਪਣੀ ਰੂਟੀਨ ਲਾਈਫ 'ਚ ਇੰਨੇ ਬਿਜ਼ੀ ਰਹੀਦਾ, ਆਪਾਂ ਸੋਚੀਦਾ ਹੀ ਨਹੀਂ ਇਹ ਗੱਲ। ਤਾਂ ਬੂਟੇ ਇਹਨਾਂ ਨੇ ਲਗਾਏ ਆ, I hope ਇਹ ਉਹਨਾਂ ਨੂੰ ਚੰਗੀ ਤਰ੍ਹਾਂ ਮੇਨਟੇਨ ਕਰਨ। ਇੱਥੇ ਫਰੂਟਸ ਵਾਲੇ, ਮੈਡੀਸਨਲ, ਹਰ ਟਾਈਪ ਦੇ ਇਹਨਾਂ ਨੇ ਪਲਾਂਟਸ ਲਗਾਏ ਹੋਏ ਆ, so that's very commendable, so congratulations. ਜੋ ਇਹ ਕਰ ਰਹੇ ਨੇ ਉਹ ਸਾਰਿਆਂ ਨੂੰ ਕਰਨਾ ਚਾਹੀਦਾ। ਇੱਕ ਇੱਕ ਪਲਾਂਟ ਸਾਰਿਆਂ ਨੂੰ ਲਗਾ ਕੇ ਉਹਦੀ ਕੇਅਰ ਵੀ ਕਰਨੀ ਚਾਹੀਦੀ ਹੈ। ਬਹੁਤ ਵਾਰ ਹੁੰਦਾ ਆਪਾਂ ਬੂਟਾ ਲਾ ਦਈਦਾ ਹੈ, ਫਿਰ ਮੁੜ ਕੇ ਉਹਨੂੰ ਜਾਂ ਕਾਊਜ਼ ਖਾ ਲੈਂਦੀਆਂ ਹੈ ਜਾਂ ਕੁਝ ਹੋਰ ਕੀੜੇ ਲੱਗ ਜਾਂਦੇ ਆ, ਕੋਈ ਧਿਆਨ ਨਹੀਂ ਦਿੰਦਾ। ਸੋ ਉਹਨੂੰ ਲਗਾ ਕੇ ਉਹਦੀ ਰਿਸਪੌਂਸਿਬਿਲਟੀ ਵੀ ਲੈਣੀ ਚਾਹੀਦੀ ਹੈ।
ਅਸੀਂ ਜਿਹੜਾ ਅੱਜ ਵੀ ਇਹ ਥਰਡ ਬੂਟਾ ਜਿਹੜਾ ਮੈਂਗੋ ਦਾ ਹੀ ਲਗਾਇਆ ਹੈ, ਕਿਉਂਕਿ ਅਸੀਂ ਹਿਊਮਨ ਰਾਈਟਸ ਪ੍ਰੈਸ ਕਲੱਬ ਵੱਲੋਂ ਜਿਹੜੇ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਆ ਸ਼੍ਰੀ ਸਕੇਤ ਗੁਪਤਾ ਜੀ, ਉਹਨਾਂ ਦੀ ਇਹ ਉਪਰਾਲਾ ਸੀ, ਉਹਨਾਂ ਦੀ ਇੱਕ ਸੋਚ ਸੀ ਕਿ ਅਸੀਂ ਆਪਣੇ ਕਪੂਰਥਲਾ ਦੇ ਜਿਹੜਾ ਪਰਿਆਵਰਨ ਆ ਇਹਨੂੰ ਸੰਭਾਲੀ ਜਾ ਸਕੀਏ, ਕਿਉਂਕਿ ਜਿਹੜਾ ਜਲ ਦਾ ਸਤਰ ਹੈ ਉਹ ਬਹੁਤ ਨੀਵਾਂ ਜਾ ਰਿਹਾ ਹੈ, ਕਿਉਂਕਿ ਪੇੜ ਜਿਹੜੇ ਕੱਟੇ ਜਾ ਰਹੇ ਨੇ, ਬਾਰਿਸ਼ ਪ੍ਰੋਪਰ ਹੋ ਨਹੀਂ ਰਹੀ, ਪਾਣੀ ਦਾ ਜਿਹੜਾ ਹੈਗਾ ਸਤਰ ਉਹ ਡਾਊਨ ਜਾ ਰਿਹਾ। ਉਸ ਚੀਜ਼ ਨੂੰ ਦੇਖਦੇ ਹੋਏ ਸਾਡੇ ਆਪਣਾ ਸਟੇਟ ਪ੍ਰੈਜ਼ੀਡੈਂਟ ਸਕੇਤ ਗੁਪਤਾ ਜੀ ਨੇ ਸੋਚਿਆ ਕਿ ਅਸੀਂ ਆਪਣੇ ਪਰਿਆਵਰਨ ਨੂੰ ਸੰਭਾਲੀਏ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਸ ਪਾਰਕ ਨੂੰ ਅਡਾਪਟ ਕੀਤਾ ਹਿਊਮਨ ਰਾਈਟਸ ਪ੍ਰੈਸ ਕਲੱਬ ਨੇ, ਔਰ ਇਸ ਪਾਰਕ ਦੇ ਵਿੱਚ ਅਸੀਂ ਅੰਬਾਂ ਦੇ, ਫਰੂਟ ਦੇ ਔਰ ਉਹਦੇ ਨਾਲ ਨਾਲ ਅਸੀਂ ਮੈਡੀਕੇਟਡ ਜਿਹੜੇ ਆ ਪਲਾਂਟਸ ਉਹ ਲਗਾਉਣ ਜਾ ਰਹੇ ਹਾਂ।
ਸਰ, ਕਪੂਰਥਲੇ ਵਿੱਚ ਇੱਕ ਇਹੀ ਪਾਰਕ ਆ ਕਿ ਹੋਰ ਪਾਰਕਾਂ ਵਿੱਚ ਬੂਟੇ ਲਗਾਏ
ਕੁਝ ਹੋਰ ਵੀ ਪਾਰਕ ਹੋਣਗੇ ਜਿਨ੍ਹਾਂ ਦੇ ਵਿੱਚ ਕੋਈ ਆਪਣਾ ਮੇਨਟੇਨ ਕਰ ਰਿਹਾ, ਲੇਕਿਨ ਅਸੀਂ ਇਹ ਪਾਰਕ ਨੂੰ ਅਡਾਪਟ ਕੀਤਾ ਹੋਇਆ ਔਰ ਕੋਸ਼ਿਸ਼ ਹੈ ਕਿ ਸਾਡੇ ਅੱਗੇ ਵੀ ਜਿਹੜੇ ਇੱਕ ਦੋ ਜਿਹੜੇ ਹੋਰ ਜਿਹੜੇ ਪਾਰਕ ਹੋਣ ਜਿਨ੍ਹਾਂ ਦੀ ਮੇਨਟੇਨੈਂਸ ਪ੍ਰੋਪਰ ਨਹੀਂ ਹੋ ਰਹੀ, ਅਸੀਂ ਉਹਨਾਂ ਨੂੰ ਵੀ ਅਡਾਪਟ ਕਰਕੇ ਇਹ ਚੀਜ਼ਾਂ ਨੂੰ ਉੱਥੇ ਵੀ ਅਪਲਾਈ ਕੀਤਾ ਜਾ ਸਕੇ।
Thank you.
ਇੱਕ ਅਜਿਹਾ ਦੇਸ਼ ਹੈ ਜਿੱਥੇ ਲੋਕ ਸਾਰੇ ਤਿਉਹਾਰ ਇਕੱਠੇ ਮਨਾਉਂਦੇ ਹਨ। ਜੇਕਰ ਅਸੀਂ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਜਨਮ ਅਸ਼ਟਮੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਸਕੂਲ ਦੇ ਬੱਚੇ ਛੋਟੇ-ਛੋਟੇ ਰਾਧਾ ਕ੍ਰਿਸ਼ਨ ਦੀ ਭੂਮਿਕਾ ਵਿੱਚ ਨਜ਼ਰ ਆਏ। ਰਾਧਾ ਕ੍ਰਿਸ਼ਨ ਤੋਂ ਇਲਾਵਾ ਵਾਸੂਦੇਵ, ਦੇਵਕੀ, ਗਊਆਂ ਅਤੇ ਗੋਪੀਆਂ ਦੇ ਰੂਪ ਵਿੱਚ ਸਜੇ ਬੱਚਿਆਂ ਨੇ ਸਾਰਿਆਂ ਨੂੰ ਮੋਹ ਲਿਆ।
जन्माष्टमी हिंदुओं का बहुत पवित्र और बड़ा सारा साल वेट किए जाने वाला त्यौहार है। हमारे स्कूल में तो वैसे ही गोपियाँ श्री कृष्ण की भक्तनियाँ, तो इन बच्चों की खुशी के लिए और इनमें कृष्ण प्रभु के विचार, जैसे कर्म करो फल अवश्य मिलेगा, तो बच्चों को कर्मठ बनाने के लिए हम हर साल जन्माष्टमी का पर्व मनाते हैं, ताकि बच्चों को हमारे भगवान श्री कृष्ण के अवतार के बारे में ज्ञात हो और उनकी शिक्षाओं को फॉलो करें। भगवत गीता में उन्होंने जितनी भी शिक्षाएं दी हैं उन सबसे बच्चों को अवगत कराया जाता है। तो उनकी प्रेरणा से प्रेरित होकर ही लड़कियां गोपियां बन, राधा कृष्ण बन खूब नाचती हैं और अपने पूरी पढ़ाई के बोझ से एक दिन उनको ऐसा मिलता है कि वो पढ़ाई से हटकर भी अपना कुछ कर सकती हैं। तो अभी एग्ज़ाम्स का फियर जो है उसको कम करता है ये त्यौहार। सावन का पवित्र त्यौहार जन्माष्टमी 15 अगस्त के बाद आता है, तो बच्चे जो है इसकी खुशी स्वतंत्रता दिवस के समान ही व्यक्त करते हैं।
हम SD girls school की छात्राएं हैं। आज हमारे स्कूल में जन्माष्टमी का त्यौहार है। ये जन्माष्टमी का त्यौहार श्री कृष्ण के जन्म पर मनाया जाता है। श्री कृष्ण कहते हैं हमेशा कर्म करो और हम उनकी पालना करते हैं और हम कर्म कर रहे हैं। हमें आशा है कि हमारे कर्म का फल ज़रूर मिलेगा।
खुश हैं कि हमारे स्कूल की प्रिंसिपल मैम ने ये फंक्शन ऑर्गेनाइज़ किया। बच्चे बहुत खुश हैं कि उन्हें रिहर्सल कराई और उन्हें स्टेज पे जाने का मौका मिला। अच्छे से सब बच्चे बहुत खुश हैं और सब रेडी होके आए हैं त्यौहार मनाने के लिए। कन्हैया जी का त्यौहार है, कन्हैया जी का अवतार है, तो बच्चे वैसे ही बहुत अच्छे से गोपियाँ बन के ये त्यौहार मनाते हैं और बहुत खुश हैं।
ਪੰਜਾਬ ਦੇ ਵਿੱਚ ਆਏ ਦਿਨ ਠੱਗ ਨਵੇਂ-ਨਵੇਂ ਤਰੀਕੇ ਭਾਲ ਕੇ ਭੋਲੇ-ਭਾਲੇ ਲੋਕਾਂ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਹਨ। ਖਰੜ ਮੋਹਾਲੀ ਦੇ ਇਲਾਕੇ ਵਿੱਚ ਇਹੀ ਸਾਹਮਣੇ ਆਇਆ, ਜਿੱਥੇ ਕਿ ਮਥੁਰਾ ਦਾ ਰਹਿਣ ਵਾਲਾ ਰਾਜਕੁਮਾਰ ਆਪਣੀ ਪਤਨੀ ਤਾਨੀਆ ਨਾਲ ਤਾਂਤਰਿਕ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਥਾਵਾਂ ਤੋਂ ਜ਼ਮੀਨ ਵਿੱਚੋਂ ਸੋਨਾ ਚਾਂਦੀ ਕੱਢਣ ਦੇ ਸਬਜ਼ ਬਾਗ ਦਿਖਾ ਕੇ ਮੋਟੀ ਰਕਮ ਬਟੋਰ ਕੇ ਫਰਾਰ ਹੋ ਗਿਆ ਸੀ, ਜਿਸ ਨੂੰ ਥਾਣਾ ਹੰਡੇਸਰਾ ਦੀ ਪੁਲਿਸ ਨੇ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਤੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਦੇ ਸਹਿਯੋਗ ਨਾਲ ਬੜੀ ਮੁਸ਼ੱਕਤ ਤੋਂ ਬਾਅਦ ਮਥੁਰਾ ਤੋਂ ਕਾਬੂ ਕਰ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਪ੍ਰੈਸ ਰਾਹੀਂ ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਜਿਵੇਂ ਅੱਜ ਜ਼ਿਕਰ ਹੋਇਆ ਡੇਰਾਬੱਸੀ ਜਿਹੜਾ ਹੈਗਾ ਕੋਰਟ 'ਚ ਇੱਕ ਦੋ ਦੋਸ਼ੀ ਜਿਹੜੇ ਪੇਸ਼ ਕੀਤੇ ਨੇ, ਦੋ ਦੋਸ਼ੀ ਜਿਹੜੇ ਪੇਸ਼ ਕੀਤੇ ਨੇ, ਜਿਨ੍ਹਾਂ ਨੂੰ ਇੱਥੇ ਕੋਰਟ 'ਚ ਅਦਾਲਤ 'ਚ ਲਿਆਏ ਸੀ, ਜਿਹਦੇ ਨਾਲ ਠੱਗੀ ਮਾਰਨ ਵਾਲਾ, ਜਿਵੇਂ ਲੋਕਾਂ ਦੇ ਘਰਾਂ 'ਚ ਕਹਿੰਦੇ, ਲੋਕਾਂ 'ਚ ਵਿਹੜਿਆਂ 'ਚ, ਲੋਕਾਂ ਦੇ ਬਰਾਂਡੇ 'ਚ, ਲੋਕਾਂ ਦੇ ਘਰਾਂ 'ਚ ਕਹਿੰਦੇ ਜੀ ਸੋਨਾ ਪਿਆ ਅੰਦਰ, ਸੋਨਾ ਕੱਢ ਕੇ ਤੁਹਾਨੂੰ ਦਿਖਾਵਾਂਗੇ ਤੇ ਸੋਨਾ ਤੁਹਾਨੂੰ ਕੱਢ ਕੇ ਦੇਵਾਂਗੇ, ਤੁਹਾਨੂੰ ਕਰੋੜਾਂਪਤੀ ਬਣਾਵਾਂਗੇ। ਜਿਹਦੇ ਨਾਲ ਸਾਡੇ ਨਾਲ ਖੜਿਆ ਮੇਰੇ ਪਿੰਡ ਦਾ ਗੁਰਜੀਤ ਸਿੰਘ ਮੁੰਡਾ, ਗੁਰਜੀਤ ਸਿੰਘ ਤੇ ਮਹਿੰਦਰ ਸਿੰਘ, ਇਹਨਾਂ ਦੋਨਾਂ ਵੱਲੋਂ ਦਰਖਾਸਤ ਇੱਕ ਇਹਨਾਂ ਫਰਾਡ ਬੰਦਿਆਂ ਵੱਲੋਂ ਜਦੋਂ ਦਰਖਾਸਤ ਦਿੱਤੀ ਹੈ, ਸਾਲ ਡੇਢ ਸਾਲ ਤਕਰੀਬਨ ਲਗਭਗ ਹੋ ਗਿਆ। ਡੇਢ ਸਾਲ ਤੋਂ ਬਾਅਦ ਇਹ ਜਿਹੜੀ FIR ਦਰਜ 22 ਮਿਤੀ 16/5/24 ਨੂੰ ਇਹ ਦਰਜ ਹੋਈ ਹੈ ਦੋ ਦੋਸ਼ੀਆਂ ਦੇ ਖਿਲਾਫ, ਰਾਜ ਕੁਮਾਰ ਰਜਤ ਤੇ ਸੋਨੀਆ ਤਾਨੀਆ ਤੇ ਇਹ ਦੋਨੋਂ ਬੰਦੇ ਜਿਹੜੇ ਆ ਵਿਅਕਤੀ, ਆਦਮੀ ਤੀਵੀਂ, ਮੀਆਂ ਬੀਬੀ ਨੇ ਦੋਨੇ ਜਣੇ, ਜਿਹੜੇ ਠੱਗੀਆਂ ਲੋਕਾਂ ਨਾਲ ਮਾਰਦੇ ਸੀ। ਇਹਨਾਂ ਦੋਨਾਂ ਨੂੰ ਜਿਹੜਾ ਹੈ ਕੱਲ ਮਥੁਰਾ ਤੋਂ ਮੈਂ ਆਪਣੀ ਪੂਰੀ ਟੀਮ ਲੈ ਕੇ ਸਾਡੇ ਸਹਿਯੋਗ ਨਾਲ ਅਸੀਂ ਜਿਹੜੀ ਸਮਾਜ ਸੇਵੀ ਕੰਮ ਕਰਦੇ ਹਾਂ, ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਹੈ ਸਾਡਾ ਪੰਜਾਬ ਦਾ, ਪ੍ਰਧਾਨ ਹੈ ਮੈਂ, ਉਹਦੇ ਤਹਿਤ ਅਸੀਂ ਮਥੁਰਾ 'ਚ ਦੋ ਗੇੜੇ ਮਾਰੇ ਤੇ ਦੋ ਗੇੜਿਆਂ 'ਚ ਇਹਨਾਂ ਕੱਲ ਜਿਹੜੇ ਮੁਲਾਜ਼ਮਾਂ ਨੇ, ਪੁਲਿਸ ਮੁਲਾਜ਼ਮਾਂ ਨੇ, ਜਿਸ ਵਿੱਚ ਸਬ ਇੰਸਪੈਕਟਰ ਨਾਰ ਸਿੰਘ ਤੇ ਪਹਿਲਾਂ ਇਸ ਕੇਸ ਦੀ ਤਫਤੀਸ਼ ਜਿਹੜੀ ਹੈ ਜੀਵਨ ਸਿੰਘ ਨੇ ਕੀਤੀ, ਤਾਂ ਕਿ SHO ਜਿਹੜਾ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਦੇ ਮਿਹਨਤ ਸਦਕਾ ਇਹ ਚੋਰ ਬਹੁਤ ਮੁਸ਼ਕਲ ਨਾਲ ਮਥੁਰਾ ਤੋਂ ਰਿਕਵਰ ਕੀਤੇ ਨੇ, ਤੇ ਉਹ ਮੇਰੇ ਵੀਰਾਂ ਨੂੰ ਜਿਹੜਾ ਇਹਨਾਂ ਮੁੰਡੇ ਨੂੰ ਨਿਆਂ ਇਨਸਾਫ ਦਿਵਾਉਣ ਲਈ, ਮਹਿੰਦਰ ਸਿੰਘ ਨੂੰ ਨਿਆਂ ਇਨਸਾਫ ਦਿਵਾਉਣ ਲਈ, ਇਹ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇਹ ਲੋਕਾਂ ਦੇ ਚੋਰਾਂ ਤੇ ਬਚੋ ਤੇ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਤਾਂ ਕਿ ਅੱਜ ਅਦਾਲਤ 'ਚ ਪੇਸ਼ ਕੀਤੇ ਹੈ। ਦੇਖੋ ਹੁਣ ਅਗਲੀ ਅਦਾਲਤ 'ਚ ਜੇਲ੍ਹ 'ਚ ਭੇਜਣਗੇ ਇਹਨਾਂ ਨੂੰ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ। ਅਸੀਂ ਮਾਨਯੋਗ ਅਦਾਲਤ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਚੋਰਾਂ ਨੂੰ ਨੱਥ ਪਾ ਕੇ ਇਹਨਾਂ ਨੂੰ ਰਿਕਵਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੰਬਰ 22 16/5/24, 406, 420, 120 IPC ਜੀ, PS Sandesara sir. ਇਹ ਅਰੈਸਟ ਕਰਿਆ ਜੀ ਕੱਲ, ਅੱਜ ਹੀ ਸਰ।
ਹਾਂਜੀ, ਕੀ ਇਹਨਾਂ ਦਾ ਜੁਰਮ ਕੀ ਸੀ?
ਜੁਰਮ ਇਹਨਾਂ ਨੇ ਢੋਲ ਰਜਾਇਆ ਸਰ ਇਹਨਾਂ ਨੇ।
ਅੱਛਾ ਜੀ।
ਢੋਲ ਰਜਾ ਕੇ ਦਿਖਾਉਂਦੇ, ਲੋਕਾਂ ਨੂੰ ਲੁੱਟਦੇ ਆ ਜੀ ਇਹ। ਇਹ ਮੈਂ ਤੁਹਾਡੇ ਜਰੀਏ ਨਾਲ ਰਿਕੁਐਸਟ ਕਰਦਾ ਲੋਕਾਂ ਨੂੰ ਜੀ ਵੀ ਇਹੋ ਜਿਹਾ ਕੰਮ ਇਹਨਾਂ ਤੋਂ ਬਚੋ ਲੋਕਾਂ ਦੇ।
SCBC ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਨਿਰੰਤਰ 9 ਮਹੀਨਿਆਂ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਸਮੂਹ ਆਗੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਮੋਰਚਾ ਸਥਾਨ ਤੇ ਇੱਕ ਵਿਸ਼ਾਲ ਇਕੱਠ ਕੀਤਾ ਤੇ ਪੁਲਿਸ ਦੀਆਂ ਵਧੀਕੀਆਂ ਦੇ ਵਿਰੋਧ ਵਿੱਚ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਪ੍ਰਦਰਸ਼ਨ ਵਿੱਚ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਅਤੇ ਰਾਜਾ ਰਜਿੰਦਰ ਸਿੰਘ ਨਨਹੇੜੀਆ, ਜਨਰਲ ਸੈਕਟਰੀ ਬਸਪਾ ਨੇ ਆਏ ਹੋਏ ਲੋਕਾਂ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਸਾਡਾ ਇਹ ਮੋਰਚਾ ਜਾਲੀ ਜਾਤੀ ਸਰਟੀਫਿਕੇਟ ਧਾਰਕਾਂ ਨੂੰ ਸਲਾਖਾਂ ਅੰਦਰ ਬੰਦ ਕਰਕੇ ਹੀ ਦਮ ਲਵੇਗਾ। ਉਹਨਾਂ ਨੇ 6 ਕੇਸਾਂ ਬਾਰੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦਾ ਧਿਆਨ ਦੇਣ ਲਈ ਕਿਹਾ ਹੈ।
ਪ੍ਰਸ਼ਾਸਨ ਨੂੰ ਪ੍ਰਸ਼ਾਸਨਿਕ ਅਧਿਕਾਰੀ ਆ ਗਿਆ, ਸ਼ਾਇਦ ਇੱਥੇ ਸਰ ਜੇ, ਪਰ ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਨਾ ਜਾਗੀ ਤਾਂ ਸਾਨੂੰ ਸਾਰੇ ਬੰਦੇ ਨੂੰ ਇੱਥੇ ਖੇਚਲ ਦੇਣੀ ਪਈ। ਜਿਵੇਂ ਨਗਰ ਨਿਗਮ ਮੋਹਾਲੀ ਦਾ ਇੱਕ ਮੈਟਰ ਸੀ, ਤੁਸੀਂ ਸੁਣ ਲਿਆ, ਮੁੱਲਾਂਪੁਰ ਨਦੀ ਦਾ ਇੱਕ ਮੈਟਰ ਸੀ, 6-7 ਮੁਕੱਦਮੇ ਆ ਜਿਹੜੇ ਕੇਸ ਹੈਗੇ ਜਿਨ੍ਹਾਂ 'ਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤਿੰਨ ਕੇਸ ਜਿਹਦੇ ਤੇ ਥਾਣੇ 8 ਫੇਸ ਦੇ ਆ, ਜਿਹਦੇ 'ਚ ਮੇਰੇ ਤੇ FIR ਹੋ ਜਾਂਦੀ, ਘਰ ਵਾਲੀ ਤੇ ਦਰਜ ਹੋ ਜਾਂਦੀ, ਚੋਰਾਂ ਦੇ ਖਿਲਾਫ FIR ਦਰਜ ਨਹੀਂ ਹੁੰਦੀ, ਜਿਹੜਾ ਚੋਰਾਂ ਦੇ ਬੰਦੇ ਖਿਲਾਫ ਬੋਲਦਾ ਉਹਨਾਂ ਦੇ ਖਿਲਾਫ FIR ਦਰਜ ਕਰ ਦਿੰਦੀ ਹੈ। ਤੇ ਇਹਨਾਂ ਕੋਲੇ SP Harveer Singh Atwal ਜੀ ਜਿਹੜੇ ਮੰਗ ਪੱਤਰ ਲੈ ਗਏ, ਇਹਨਾਂ ਕੋਲੇ ਪਈ ਹੈ ਪਿਛਲੇ 5 ਮਹੀਨੇ ਤੋਂ। ਤੇ ਹੁਣ ਕਹਿ ਕੇ ਗਏ, ਸਭ ਦੇ ਸਾਹਮਣੇ ਕਹਿ ਕੇ ਗਏ ਵੀ ਹਾਂ ਜੀ ਤੁਹਾਡਾ ਕਰਾਂਗੇ ਨਿਬੇੜਾ। ਤੇ ਦੂਜਾ ਰਕੇਸ਼ ਕੁਮਾਰ ASI ਹੈ, ਨੈਸ਼ਨਲ ਕਮਿਸ਼ਨ ਦੇ, ਪੰਜਾਬ ਦੇ ਕਮਿਸ਼ਨ ਦੇ ਖਿਲਾਫ ਆਰਡਰ ਕੀਤੇ ਹੋਏ ਨੇ। ਅੱਜ 2014 ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਮੁੜ ਕੇ, ਉਹਨਾਂ ਦਾ ਇੱਕ ਮੰਗ ਪੱਤਰ ਦੇਣ ਆਏ ਸੀ। ਦੂਜਾ ਇੱਕ ਬੀਬੀ ਦੇ ਬੇਟੇ ਨੂੰ ਘਰ ਤੇ ਹੀ ਚੱਕਦੇ ਆ, ਨਸ਼ੇ ਦਾ ਕੇਸ ਪਾ ਦਿੰਦੇ ਆ, ਉਹ CCTV ਕੈਮਰਿਆਂ 'ਚ ਫੋਟੋ ਆ ਜਾਂਦੀ ਹੈ, ਸਾਰਾ ਕੁਝ ਆ ਜਾਂਦਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਕਾਰਵਾਈ ਨਹੀਂ। ਤੀਸਰਾ ਜਿਹੜਾ ਹੈਗਾ ਪਣੌਗੀ 'ਚ ਇੱਕ ਨਵੀਂ ਵਿਆਹੁਤਾ ਜਿਹੜੀ ਲੜਕੀ ਬੇਟੀ ਮਰ ਜਾਂਦੀ ਹੈ, ਪੁਲਿਸ 3 ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦੀ, ਉਹਦਾ ਡੈੱਡ ਬੋਡੀ ਸਰੀਰ ਨਹੀਂ ਦੇਖਣ ਦਿੰਦੀ। ਉਹ ਤੋਂ ਬਾਅਦ ਜਿਹੜਾ ਹੈਗਾ ਉਹ ਜਿਹੜਾ ਬਿਆਨ ਜ਼ਬਰਦਸਤੀ ਕਰਾ ਕੇ ਸਾਈਨ ਕਰਾ ਲੈਂਦੇ। ਜਦੋਂ ਅਸੀਂ ਪ੍ਰੈਸ 'ਚ ਦਿੰਦੇ ਹਾਂ ਘਿਰਾਓ ਕਰਨ ਦਾ, ਫਿਰ ਉਹ ਬੰਦਾ 5 ਮਹੀਨੇ ਅਰੈਸਟ ਕਰਦੇ, ਹਲੇ ਵੀ ਦੋ ਦੋਸ਼ੀ ਜਿਹੜੇ ਫਰਾਰ ਨੇ।
ਤੇ ਇਸੇ ਤਰ੍ਹਾਂ ਗੱਲ ਕਰ ਲਈ, ਇੱਕ ਦਿਲਵਰ ਖਾਨ ਜੀ ਮਟੌਰ ਤੋਂ ਕੇਸ ਦਰਜ ਹੋਇਆ ਸੀ, ਇਹਦੇ ਤੇ ਇਹਨਾਂ ਨੇ ਕੰਪਲੇਂਟ ਦਿੱਤੀ, ਇਹਨਾਂ ਦੀ ਪਰਚਾ ਕਰਤਾ, ਮੁੜ ਕੇ ਕੋਈ ਇਨਵੈਸਟੀਗੇਸ਼ਨ ਨਹੀਂ। ਤੇ ਸਾਡੇ ਕੋਲੇ ਰਣਜੀਤ ਸਿੰਘ ਜੀ ਸਬ ਇੰਸਪੈਕਟਰ ਰਿਟਾਇਰਡ ਹੈ ਖੰਨੇ ਤੋਂ, ਇਹਨਾਂ ਨੇ ਇੱਕ 2012 ਚ ਮੁਕੱਦਮਾ ਇੱਕ ਟਰੈਵਲ ਏਜੰਟ ਨਿਸ਼ਾ ਚਾਵਲਾ ਦੇ ਖਿਲਾਫ ਕਰਾਇਆ ਸੀ, 76 ਨੰਬਰ FIR ਹੈ, ਜਿਹਦੇ ਤੇ ਚੈੱਕ ਦੁਆਰਾ ਪੁਲਿਸ ਰਿਸ਼ਵਤ ਲੈ ਲੈਂਦੀ ਹੈ। SP ਨਾਲ SHO DSP ਉਹ ਵੰਡ ਲੈਂਦੇ। ਜਦੋਂ ਇਹ ਸਾਰਾ ਡਿਊਟੀ ਕਰੀ, ਪੁਲਿਸ 'ਚ ਰਿਹਾ, ਇਹਨਾਂ ਨੂੰ ਸਾਰਾ ਡਾਟੇ ਦਾ ਪਤਾ, ਇਹਦਾ ਰਿਕਾਰਡ ਕਢਾਇਆ, RTI 'ਚ ਪ੍ਰੈਸ ਕਾਨਫਰੰਸਾਂ ਹੋਈਆਂ, ਪਰ ਲੇਕਿਨ ਜਿਹੜੀ ਮੋਹਾਲੀ ਦੀ ਪੁਲਿਸ ਹੈ ਉਹ ਰਿਸ਼ਵਤ ਵੀ ਚੈੱਕ ਦੁਆਰਾ ਵੈਟ 'ਚ ਚੱਲ ਰਹੀ, ਪੱਕੇ 'ਚ ਚੱਲ ਰਹੀ, ਜਿਹਦਾ ਅਸੀਂ ਰਿਕਾਰਡ ਦੇ ਸਕਦੇ ਹਾਂ। ਜਿਹੜੀ ਪੰਜਾਬ ਸਰਕਾਰ ਆਪਣੀ ਝਾੜੂ ਵਾਲਿਆਂ ਦੀ ਪਾਰਟੀ ਕਹਿੰਦੀ ਸੀ ਵੀ ਸਾਡਾ ਝਾੜੂ ਵਾਲਾ, ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਦੀ ਰਿਸ਼ਵਤ ਲਈ ਜਾਂਦੀ ਹੈ। ਜਿਹੜੇ ਸਵੀਪਰ ਕਿੰਨੇ ਕੁ ਵੱਡੀ ਪੋਸਟ ਹੁੰਦੀ ਹੈ ਝਾੜੂ ਪੋਚੇ ਵਾਲਿਆਂ ਦੀ, ਉਹਨਾਂ ਤੋਂ ਵੀ ਰਿਸ਼ਵਤ ਲੈ ਲੈਂਦੇ ਆ 20-20 ਹਜ਼ਾਰ ਰੁਪਇਆ। ਦੱਸੋ ਕਿੱਥੇ ਰਿਸ਼ਵਤ ਜਾਊ? ਇਸੇ ਤਰ੍ਹਾਂ ਅਸੀਂ ਬਾਹਰ ਵੱਖ-ਵੱਖ ਥਾਣਿਆਂ ਦੇ ਸਾਰੇ ਬਰੀਫ 'ਚ ਕੇਸ ਸਮਝਾਏ ਆ। ਹੁਣ ਤੁਹਾਡੇ ਸਾਹਮਣੇ ਕਹਿ ਕੇ ਗਏ ਵੀ ਹਾਂਜੀ ਤੁਹਾਡਾ ਜਿਹੜਾ ਮੈਟਰ ਦੋ ਸੀ ਕੰਪਲੀਟ ਕਰਦੇ, ਚਾਰ ਤੁਹਾਡੇ ਰਹੇ ਵੇ, ਹੁਣ ਪਤਾ ਨਹੀਂ ਉਹ ਕਿਹੜੇ ਰਹੇ ਵੇ। ਹੁਣ ਅਸੀਂ ਬਾਅਦ 'ਚ ਸਾਨੂੰ ਫੋਨ ਆਊਗਾ, ਇਨਫੋਰਮੇਸ਼ਨ ਆਊਗੀ, ਮੈਸੇਜ ਆਊਗਾ। ਨਹੀਂ, ਇਹ ਸਾਰੇ ਸਾਥੀ ਰਾਜਾ ਜੀ ਨੇੜੀਆਂ ਜੀ ਖੜੇ ਆ, ਬਹੁਜਨ ਸਮਾਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਖੜੇ ਆ ਤੇ ਸਾਰੇ ਜਿਹੜੇ ਪੀੜਤ ਪਰਿਵਾਰ ਹੈ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਸਾਰੇ ਆਏ ਸੀ। ਤੁਹਾਡੇ ਰਾਹੀਂ ਅਸੀਂ ਫਰਿਆਦ ਕੀਤੀ ਹੈ, ਮੰਗ ਪੱਤਰ ਇੱਕ ਮਾਨਯੋਗ ਮੁੱਖ ਮੰਤਰੀ ਨੂੰ, ਇੱਕ DGP Punjab ਨੂੰ ਤੇ ਇੱਕ DIG ਨੂੰ ਤੇ ਇੱਕ SSP ਨੂੰ ਜਿਹੜੇ ਮੰਗ ਪੱਤਰ ਅਸੀਂ ਭੇਜੇ, ਉਹਨਾਂ ਵਾਸਤੇ ਵਿਸ਼ਵਾਸਨ ਦਵਾ ਕੇ ਗਏ ਹਾਂ। ਤਾਂ ਇਹ ਜਿਹੜਾ ਸਾਡਾ ਕੰਮ ਕਰ ਦਿੰਦੇ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਨੂੰ ਐਤਵਾਰ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਤੇ ਹੋਣ ਜਾ ਰਹੀਆਂ ਜਿਮਨੀ ਚੋਣਾਂ ਦੇ ਮੱਦੇਨਜ਼ਰ ਗਿੱਦੜਬਾਹਾ ਹਲਕੇ ਦੇ ਇੰਚਾਰਜ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਆਪਣੇ ਸੈਂਕੜੇ ਸਾਥੀਆਂ ਨਾਲ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ। ਬਾਦਲਾਂ ਦਾ ਗੜ੍ਹ ਮੰਨੇ ਜਾਂਦੇ ਗਿੱਦੜਬਾਹਾ ਹਲਕੇ ਵਿੱਚ ਇਹ ਵੱਡਾ ਸਿਆਸੀ ਨੁਕਸਾਨ ਮੰਨਿਆ ਜਾ ਰਿਹਾ ਹੈ। ਡਿੰਪੀ ਢਿੱਲੋਂ ਅਕਾਲੀ ਦਲ ਦੀ ਟਿਕਟ ਤੇ ਪਿਛਲੀਆਂ ਦੋ ਚੋਣਾਂ ਲਗਾਤਾਰ ਇਸ ਹਲਕੇ ਤੋਂ ਮੁੜ ਲੜ ਚੁੱਕੇ ਹਨ, ਪਰੰਤੂ ਸਫਲਤਾ ਹੱਥ ਨਹੀਂ ਲੱਗੀ। ਇਸ ਵਾਰ ਵੀ ਉਹਨਾਂ ਨੂੰ ਟਿਕਟ ਦਾ ਪ੍ਰਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ, ਪਰੰਤੂ ਖੁਦ ਸੁਖਬੀਰ ਬਾਦਲ ਵੱਲੋਂ ਇਸ ਹਲਕੇ ਤੋਂ ਚੋਣ ਮੁਹਿੰਮ ਵਿੱਢੀ ਹੋਈ ਸੀ ਤੇ ਹਾਲਾਂਕਿ ਡਿੰਪੀ ਢਿੱਲੋਂ ਨੂੰ ਵੀ ਰੱਖਿਆ ਜਾ ਰਿਹਾ ਸੀ, ਪਰੰਤੂ ਉਸ ਦੀ ਟਿਕਟ ਦਾ ਐਲਾਨ ਨਹੀਂ ਸੀ ਕੀਤਾ ਜਾ ਰਿਹਾ।
ਭੇਟ ਮੈਂ ਚੜ੍ਹ ਗਿਆ। ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ ਤੇ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ। ਮੈਂ ਵੀਡੀਓ ਤੇ ਬਹਿ ਕੇ ਬਣਾ ਕੇ ਆਇਆ ਕਿਉਂਕਿ ਮੈਨੂੰ ਪਤਾ ਸੀ ਮੈਥੋਂ ਬੋਲਿਆ ਨਹੀਂ ਜਾਣਾ ਤੁਹਾਡੇ ਸਾਰਿਆਂ ਦੇ ਵਿੱਚ। ਉਹ ਵੀਡੀਓ ਤੁਸੀਂ ਸਾਰੇ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨੂੰ ਫਾਰਵਰਡ ਕਰ ਦਿਓ। ਉਹਦੇ 'ਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਮੈਂ ਸਾਰੀ ਉਹਦੇ 'ਚ ਬਿਆਨ ਕੀਤੀ ਹੈ, ਉਹ ਦੱਸ ਦਿਓ। ਬਸ ਮੈਂ ਇੰਨਾ ਕੁ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਝ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ ਇੱਕ ਬੰਦੇ ਨੂੰ ਮੈਂ ਬੁਲਾ ਕੇ, ਸਾਰਿਆਂ ਦੀ ਰਾਏ ਲੈ ਕੇ, ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲਿਆ।
ਸ਼ਹੀਦ ਦੇਸ਼ ਦਾ ਸਰਮਾਇਆ ਹੁੰਦੇ ਹਨ, ਦੇਸ਼ ਲਈ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ। ਜੇਕਰ ਦੂਜੇ ਪਾਸੇ ਤੋਂ ਦੇਖਿਆ ਜਾਵੇ ਤਾਂ ਆਜ਼ਾਦੀ ਦਿਵਸ ਅਤੇ ਗਣਤੰਤਰ ਦਿਵਸ ਦੇ ਉਹਨਾਂ ਨੂੰ ਯਾਦ ਕਰਨ ਤੋਂ ਇਲਾਵਾ ਦੇਸ਼ ਵਾਸੀਆਂ ਪਾਸੋਂ ਬਦਲੇ ਵਿੱਚ ਕੁਝ ਨਹੀਂ ਮਿਲਦਾ। ਪਰ ਇੱਕ ਅਜਿਹਾ ਨੌਜਵਾਨ ਹੈ ਜਿਸ ਦੇ ਜਜ਼ਬੇ ਨੂੰ ਸੱਚਮੁੱਚ ਸਲਾਮ ਕੀਤਾ ਜਾਣਾ ਚਾਹੀਦਾ ਹੈ। ਅਭਿਸ਼ੇਕ ਗੌਤਮ ਨਾਂ ਦਾ ਇਹ ਨੌਜਵਾਨ ਪੇਸ਼ੇ ਤੋਂ ਆਰਕੀਟੈਕਟ ਹੈ, ਪਰ ਅੱਜ ਦੇ ਨੌਜਵਾਨਾਂ ਵਾਂਗ ਆਪਣੇ ਸਰੀਰ ਤੇ ਬੇਫਜ਼ੂਲ ਟੈਟੂ ਬਣਾਉਣ ਦੀ ਬਜਾਏ ਉਸਨੇ ਦੇਸ਼ ਦੇ 631 ਬਹਾਦਰ ਫੌਜੀਆਂ ਤੇ ਸ਼ਹੀਦਾਂ ਦੇ ਨਾਂ ਅਤੇ 20 ਦੇਸ਼ ਭਗਤਾਂ ਦੀਆਂ ਤਸਵੀਰਾਂ ਦੇ ਟੈਟੂ ਆਪਣੀ ਪਿੱਠ ਤੇ ਉਕਰੇ ਹੋਏ ਹਨ।
नमस्कार, मेरा नाम पंडित अभिषेक गौतम है। मैं जिला हापुड़, उत्तर प्रदेश का रहने वाला हूँ। मैंने जो अपने शरीर पे 631 मेरे वीरों के नाम लिखवाए हैं, उसका inspiration no doubt Indian Army ही है। मैंने जब 2016 में एक बाइक राइड की लेह लद्दाख की, तो लेह लद्दाख आज जिस वजह से बचा हुआ है, जिस वजह से वह राइड जो है, जो हम करते हैं, जो राइडर्स हैं, वो पॉसिबल है, तो कारगिल युद्ध में जिस प्रकार से कारगिल युद्ध में पाकिस्तानियों ने NH 1 को कवर कर लिया था, उसके बाद में हमारी भारतीय सेना ने जिस प्रकार एक अदम्य साहस दिखाते हुए एक विकट परिस्थितियों में उस NH 1 को सेव किया और हमारे मुल्क से एक बार फिर से एक पार्ट जो डिवाइड हो जाता लद्दाख, उसको बचाया। मैं हमेशा से कोशिश करता था कि वीर परिवारों से कैसे मिला जाए और मैं अपने वीर परिवारों से ये कैसे बता पाऊँ कि मुझे भी जो मेरे शहीद हैं उनसे बहुत लगाव है। उन्होंने जो मेरे देश के लिए और हमारी भारतवासियों के लिए किया है, वो सेम फीलिंग वो मेरे दिल में भी है। तो मैं शुरू से 2010 से मैं बाइक राइड करता आ रहा था। मैंने जितने भी अपने देश के बड़े मंदिर हैं, चारों धाम, सातों पुरिया, 12 ज्योतिर्लिंग और जितनी भी मेरी देवी पीठ है, मैंने सब बाइक राइड करके करी थी। तो जब मैं एक वीरों का मक्का मदीना कहे जाने वाले कारगिल द्रास गया और कारगिल वॉर मेमोरियल में मैंने वीरों के नाम देखे, तो मुझे महसूस हुआ कि जिस समय हमने एक छोटी उम्र में केवल एक कारगिल वॉर को केवल एक डोनेशन कैंप की तरह हमने चलाया था, क्योंकि हमारी उम्र उस टाइम पे 7, 8, 9, 10 साल की थी। तो हमें याद तो था कि कारगिल वॉर हुआ था, लेकिन कारगिल वॉर में कितनी क्षति हमारे देश के वीरों ने ली थी और कितने परिवार उस टाइम उजड़े थे, कितने यंग ऑफिसर्स और कितने यंग फौजियों ने जान दी थी, वह जान करके मेरा दिल सच में बहुत नरम हुआ। और मैंने एक अपने आप से वादा किया कि आज के समय में सिंबल ऑफ लव कहे जाने वाले टैटू, जो भी अपने प्यार को दर्शाना चाहता है वह टैटू कराता है। तो मैंने अपने कारगिल के 559 शहीदों के नाम मैंने अपने शरीर पर अंकित कराए। उसके साथ साथ मैंने 11 महापुरुषों के चित्र भी अंकित कराए, जिनकी मैं कहानियाँ पढ़ करके उनसे मोटिवेशन लेकर के बड़ा हुआ। साथ में इंडिया गेट, जो अब तक जिस समय मैंने टैटू कराए थे, शहीद स्मारक और शहीदों के नाम के लिए जाना जाता था, और एक अमर जवान ज्योति का मैंने चित्र बनवाया। उसके साथ में मैं वीरों के परिवार से मिलना स्टार्ट किया, तो मैंने अब तक 631 लोगों के वीरों के नाम मैंने अपने शरीर पर लिखवाए हैं। जिनकी फैमिलियों से मैं मिल चुका हूँ, उनके नाम भी मैं ऐड कराता हूँ। और मैं हमेशा से ये चाहता हूँ कि जो मेरे वीर हैं, उन्होंने जो हमारे देश के लिए किया है, हमारे जो युवा हैं वो उनसे प्रेरणा लेते रहें। वह हमेशा अपने कोई भी अपने घर का त्यौहार, अपनी जन्मदिन हो, मैं सबसे पहले अपने वीर परिवारों के साथ सेलिब्रेट करता हूँ।
ਯੁਵਕ ਵਿਭਾਗ ਪੰਜਾਬ ਸਰਕਾਰ ਵੱਲੋਂ ਸੰਨ 2022 ਵਿੱਚ ਭਗਵੰਤ ਮਾਨ ਨੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਸੀ ਤੇ ਉਸੇ ਕੜੀ ਤਹਿਤ ਅੱਜ ਇਹ ਮਸ਼ਾਲ ਮਾਰਚ ਮੋਹਾਲੀ ਤੋਂ ਰਵਾਨਾ ਕੀਤੀ ਗਈ। ਇਸ ਮਸ਼ਾਲ ਮਾਰਚ ਨੂੰ ਹਰੀ ਝੰਡੀ ਮੋਹਾਲੀ ਦੀ ਡਿਪਟੀ ਕਮਿਸ਼ਨਰ ਨੇ ਦਿੱਤੀ। ਉਹਨਾਂ ਕਿਹਾ ਕਿ ਇਸ ਨਾਲ ਬੱਚਿਆਂ ਵਿੱਚ ਖੇਡਾਂ ਦੀ ਭਾਵਨਾ ਪੈਦਾ ਹੋਵੇਗੀ ਤੇ ਪੰਜਾਬ ਵਿੱਚ ਚੰਗੇ ਖਿਡਾਰੀ ਨਿਕਲ ਕੇ ਸਾਹਮਣੇ ਆਉਣਗੇ।
ਜਿਹੜੀ ਮਸ਼ਾਲ ਆਈ ਇਸ ਉਹਦੇ ਵਿੱਚ ਪੰਜਾਬ 'ਚ ਫੇਰੀ ਦਾ ਕੀ ਮੰਤਵ ਹੈ ਇਹਦਾ ਔਰ ਕਿੰਨਵੀਂ ਵਾਰ ਪੰਜਾਬ 'ਚ ਹੋਣ ਲੱਗੀ ਹੈ?
ਦੇਖੋ ਜੀ, ਇਹ 2024 ਸਾਲ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਐਡੀਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਣ ਜਾ ਰਿਹਾ ਹੈ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਸਦਕਾ ਇਹ ਖੇਡਾਂ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ। ਇਸ ਸਾਲ ਵੀ ਇਹ ਮਸ਼ਾਲ ਅਸੀਂ ਰੋਪੜ ਤੋਂ ਅੱਜ ਰਿਸੀਵ ਕੀਤੀ ਹੈ ਔਰ ਅੱਗੇ ਅਸੀਂ ਫਤਿਹਗੜ੍ਹ ਸਾਹਿਬ ਨੂੰ ਦੇਣ ਜਾ ਰਹੇ ਹਾਂ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਹੋ ਕੇ ਆਈ ਹੈ। ਇਹਦਾ ਇਹੀ ਅਸੀਂ ਮੈਸੇਜ ਲੈਂਦੇ ਹਾਂ ਕਿ ਉਹ ਜਿਹੜੀ ਸਪੋਰਟਸਮੈਨਸ਼ਿਪ ਦੀ ਸਪਿਰਿਟ ਹੈ, ਉਹ ਇਸੀ ਮਸ਼ਾਲ ਵਾਂਗੂ ਜਗਦੀ ਰਹੇ, ਸਾਡੇ ਬੱਚਿਆਂ ਦੇ ਵਿੱਚ ਇਹ ਜੋਤੀ ਜਗਦੀ ਰਹੇ, ਇਹ ਖੇਡਾਂ ਦੇ ਵਿੱਚ ਭਾਗ ਲੈਂਦੇ ਰਹਿਣ ਔਰ ਫਿਟ ਵੀ ਰਹਿਣ, ਹੈਲਦੀ ਰਹਿਣ ਔਰ ਅੱਛੀ ਇੱਕ ਕੰਪੀਟੀਟਿਵ ਸਪਿਰਿਟ, ਹੈਲਦੀ ਕੰਪੀਟੀਸ਼ਨ ਦੀ ਸਪਿਰਿਟ ਆਪਦੇ ਵਿੱਚ ਰੱਖਣਗੇ। ਪਿੱਛੇ ਅਸੀਂ ਸਾਰੇ ਪੈਰਿਸ ਓਲੰਪਿਕਸ ਦੇਖੇ ਹੈ ਤਾਂ ਜੋਸ਼ ਉੱਥੋਂ ਵੀ ਸਾਰਿਆਂ ਦੇ ਵਿੱਚ ਭਰਿਆ ਹੋਇਆ ਹੈ ਕਿ ਇਹ ਸਾਡੇ ਸਟੇਟ ਦਾ ਓਲੰਪਿਕ ਵਰਜਨ ਹੈਗਾ ਔਰ ਇਸ ਤੋਂ ਅੱਗੇ ਅਸੀਂ ਬਹੁਤ ਉੱਚਾ ਜਾਣਾ ਹੈ। ਇਹੀ ਮੈਸੇਜ ਅਸੀਂ ਸਾਰੇ ਸਾਡੇ ਰੈਜ਼ੀਡੈਂਟਸ ਨੂੰ, ਸਾਡੇ ਮੋਹਾਲੀ ਨਿਵਾਸੀਆਂ ਨੂੰ ਦੇ ਰਹੇ। ਦੇਖੋ ਜੀ, ਜਦੋਂ ਕੋਈ ਵੀ ਕੰਪੀਟੀਸ਼ਨ ਆਉਂਦਾ ਹੈ ਤੇ ਪਾਰਟਿਸਿਪੈਂਟਸ ਦੇ ਵਿੱਚ ਖੂਬ ਉਤਸ਼ਾਹ ਹੁੰਦਾ ਹੈ। ਪੂਰੇ ਸਾਲ ਦੀ ਜਿਹੜੀ ਮਿਹਨਤ ਹੈ ਉਹ ਦਿਖਾਉਣ ਦਾ, ਉਹ ਪ੍ਰਦਰਸ਼ਿਤ ਕਰਨ ਦਾ ਔਰ ਹੋਰ ਨਵਾਂ ਕੁਝ ਸਿੱਖਣ ਦਾ ਮੌਕਾ ਜਿਹੜਾ ਹੈ ਉਹ ਮਿਲਦਾ ਹੈ। ਪਿਛਲੇ ਸਾਲ ਵੀ ਅਸੀਂ ਦੇਖਿਆ ਸੀ ਕਿ ਸਾਡੇ ਡਿਸਟ੍ਰਿਕਟ ਲੈਵਲ ਗੇਮਸ ਦੇ ਵਿੱਚ, ਬਲਾਕ ਲੈਵਲ ਗੇਮਸ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਸੀ। ਐਤਕੀ ਵੀ ਅਸੀਂ ਉਮੀਦ ਕਰ ਰਹੇ ਹਾਂ ਕਿ ਸਾਰੇ ਬੱਚੇ ਆਪਣੀ ਪੂਰੀ ਤਿਆਰੀ ਨਾਲ, ਜ਼ੋਰ ਸ਼ੋਰ ਨਾਲ ਇਸ ਦੇ ਵਿੱਚ ਪਾਰਟਿਸਿਪੇਟ ਕਰਨ।
ਟੋਟਲ ਗੇਮਸ ਕਿੰਨੀਆਂ ਨੇ ਮੈਡਮ? ਬਲਾਕ ਲੈਵਲ ਦੀਆਂ ਕਿੰਨੀਆਂ ਗੇਮਸ ਨੇ, ਸਟੇਟ ਲੈਵਲ ਦੀਆਂ ਕਿੰਨੀਆਂ ਗੇਮਸ ਨੇ, ਕਿੰਨੇ ਸਟੂਡੈਂਟ, ਪਿਛਲੀ ਵਾਰ ਦੇ ਕੰਪੇਅਰ ਕੀਤਾ ਜਾਵੇ ਤਾਂ ਕਿੰਨੇ ਸਟੂਡੈਂਟ ਜ਼ਿਆਦਾ ਇਸ ਵਾਰੀ ਹੈਗੇ ਨੇ?
ਦੇਖੋ ਜੀ, ਬਲਾਕ ਲੈਵਲ ਤੇ ਸੱਤ ਗੇਮਸ ਹੈ। ਸਤੰਬਰ 2 ਤੋਂ ਲੈ ਕੇ ਸਤੰਬਰ 4 ਤੱਕ ਉਹਦਾ ਪਹਿਲਾ ਫੇਜ਼ ਹੋਣ ਜਾ ਰਿਹਾ ਹੈ ਔਰ 5 ਸਤੰਬਰ ਤੋਂ 7 ਸਤੰਬਰ ਤੱਕ ਦੂਜਾ ਫੇਜ਼ ਬਲਾਕ ਲੈਵਲ ਦਾ ਹੋਵੇਗਾ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਵੀ ਕੁਝ ਗੇਮਸ ਐਡ ਹੋਣਗੀਆਂ ਔਰ ਫਾਈਨਲੀ ਸਟੇਟ ਲੈਵਲ ਤੇ ਜਾ ਕੇ ਟੋਟਲ 37 ਗੇਮਸ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ, ਪਿਛਲੇ ਸਾਲ ਕੁਝ ਗੇਮਸ ਐਡ ਵੀ ਹੋਈਆਂ ਸੀ, ਇਸ ਕਰਕੇ 37 ਗੇਮਸ ਐਤਕੀ ਹੋ ਚੁੱਕੀਆਂ ਨੇ। ਜਿੱਥੇ ਤੁਸੀਂ ਰਜਿਸਟ੍ਰੇਸ਼ਨ ਬਾਰੇ ਪੁੱਛਦੇ ਹੋ, ਰਜਿਸਟ੍ਰੇਸ਼ਨ ਆਨਲਾਈਨ ਕਰ ਦਿੱਤੀ ਗਈ ਹੈ। ਜਿਵੇਂ ਤੁਸੀਂ ਜਾਣਦੇ ਹੋ, ਉਹਦਾ ਲਿੰਕ ਵਗੈਰਾ ਵੀ ਅਸੀਂ ਤੁਹਾਡੇ ਰਾਹੀਂ ਸ਼ੇਅਰ ਕਰਾਂਗੇ ਸਾਰੇ ਪਬਲਿਕ ਨਾਲ ਔਰ ਰਜਿਸਟ੍ਰੇਸ਼ਨ ਇਸ ਵੇਲੇ ਵੀ ਜਾਰੀ ਹੈ। 30 ਤਰੀਕ ਨੂੰ ਅਸੀਂ ਤੁਹਾਨੂੰ ਫਾਈਨਲ ਨੰਬਰ ਦੇ ਸਕਾਂਗੇ, ਲੇਕਿਨ ਸਾਨੂੰ ਪੂਰੀ ਉਮੀਦ ਹੈ ਕਿ ਜਿਵੇਂ ਪਿਛਲੇ ਸਾਲ ਉਸ ਤੋਂ ਪਹਿਲਾਂ ਨਾਲੋਂ ਵੱਧ ਕੇ ਗਿਣਤੀ ਪਾਰਟਿਸਿਪੈਂਟਸ ਦੀ ਆਈ ਸੀ, ਐਤਕੀ ਵੀ ਵੱਧ ਚੜ੍ਹ ਕੇ ਆਏਗੀ।
ਮੋਹਾਲੀ ਸ਼ਹਿਰ 'ਚ ਚੋਰੀਆਂ ਤੇ ਲੁੱਟ ਖੋਹਾਂ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਤੇ ਪੁਲਿਸ ਇਹਨਾਂ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਦਿਨ ਰਾਤ ਛਾਪੇਮਾਰੀ ਕਰ ਰਹੀ ਹੈ। ਅੱਜ ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸ਼ਹਿਰ ਵਿੱਚ ਵਹੀਕਲ ਚੋਰੀ ਕਰਨ ਵਾਲੇ ਤੇ ਮੋਬਾਈਲ ਸਨੈਚਰ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਪੁਲਿਸ ਨੇ 15 ਚੋਰੀ ਦੇ ਮੋਟਰਸਾਈਕਲ, 12 ਮੋਬਾਈਲ ਫੋਨ, ਇੱਕ ਪਰਸ ਤੇ ਕੁਝ ਚਾਬੀਆਂ ਬਰਾਮਦ ਕੀਤੀਆਂ ਗਈਆਂ ਹਨ। ਬਾਹਰ ਵਾਲੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਜੀ, ਸਾਡੇ ਕੋਲੇ ਮਾਨਯੋਗ ਐਸਐਸਪੀ ਸਾਹਿਬ ਤੇ ਸ਼੍ਰੀ ਦੀਪਕ ਪਾਰਿਕ ਜੀ ਅਤੇ ਸਾਡੇ ਐਸਪੀ ਸਿਟੀ ਸਾਹਿਬ ਸ਼੍ਰੀ ਹਰਬੀਰ ਅਟਵਾਲ ਜੀ ਦੀ ਅਗਵਾਈ ਦੇ ਵਿੱਚ ਜਿੰਨੀਆਂ ਸ਼ਹਿਰ ਦੇ ਵਿੱਚ ਚੋਰੀਆਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਮੇਰੇ ਵੱਲੋਂ ਐਸਐਚਓ ਆਪਣੇ ਮਟੌਰ ਤੇ ਐਸਐਚਓ ਫੇਜ਼ 1 ਦੇ ਨਾਲ ਅਸੀਂ ਜਿਹੜਾ ਹੈਗਾ ਇਹ ਪਲਾਨ ਕਰਕੇ ਇਹਨਾਂ ਦੇ ਉੱਤੇ ਅਸੀਂ ਆਪਣੇ ਸੋਰਸ ਵੀ ਕਾਇਮ ਕੀਤੇ ਹੋਏ ਸੀਗੇ ਤੇ ਇਹਦੇ ਤੇ ਕਾਰਵਾਈ ਕਰ ਰਹੇ ਸੀਗੇ। ਉਹਦੇ ਤਹਿਤ ਸਾਨੂੰ ਜਿਹੜਾ ਹੈਗਾ ਇਹਦੇ ਵਿੱਚ ਚੰਗਾ ਜਿਹੜਾ ਹੈਗਾ ਰਿਸਪਾਂਸ ਮਿਲਿਆ ਤੇ ਅਸੀਂ ਪੰਜ ਵੱਖ-ਵੱਖ ਐਫਆਈਆਰਸ ਦੇ ਵਿੱਚ ਜਿਹੜੇ ਹੈਗੇ ਨੇ ਮਲਟੀਪਲ ਜਿਹੜੇ ਹੈ ਆਪਣੇ ਮੋਟਰਸਾਈਕਲਸ ਐਂਡ ਮੋਬਾਈਲ ਫੋਨਸ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਇਹਦੇ ਵਿੱਚ ਜੋ ਹੈ ਮੈਂ ਤੁਹਾਨੂੰ ਮੁਕੱਦਮਿਆਂ ਦਾ ਬੇਸਿਕ ਇੱਕ ਜਾਣਕਾਰੀ ਦੇ ਦਿੰਦਾ। ਮੁਕੱਦਮਾ ਨੰਬਰ 1 ਹੈਗਾ 152, 152, ਇਹ ਹੈਗਾ ਫੇਜ਼ 1 ਦਾ, 2-3 ਦਿਨ ਪਹਿਲਾਂ ਅਸੀਂ ਲੌਂਚ ਕੀਤਾ ਸੀਗਾ। ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜਾ ਹੈਗਾ 303, 304 ਐਂਡ 61 ਬੀਐਨਐਸ ਐਂਡ 317 ਬੀਐਨਐਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲੌਂਚ ਕੀਤੀਆਂ। ਬੇਸਿਕਲੀ ਇਹ ਜੋ ਮੁਕੱਦਮਾ ਹੈਗਾ ਇਹ ਥੈਫਟ ਐਂਡ ਸਨੈਚਿੰਗ ਦੇ ਨਾਲ ਬਿਲੋਂਗ ਕਰਦਾ ਹੈ।
ਇਸ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ ਜਿਹੜੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਨਾਮ ਹੈਗੇ ਨੇ ਸਤੀਸ਼ ਕੁਮਾਰ, ਜੋ ਮੋਹਾਲੀ ਦਾ ਹੀ ਰਹਿਣ ਵਾਲਾ ਹੈ, ਰਿੰਕੂ ਹੈ ਜੋ ਇਹ ਵੀ ਮੋਹਾਲੀ ਦਾ ਸੋਹਾਣੇ ਏਰੀਆ ਦਾ ਰਹਿਣ ਵਾਲਾ ਹੈ, ਸਤਪਾਲ ਹੈ, ਇਹ ਵੀ ਸੋਹਾਣੇ ਦਾ, ਤੇ ਮਨਿੰਦਰ ਹੈ, ਇਹ ਵੀ ਸੋਹਾਣੇ ਏਰੀਆ ਦੇ ਵਿੱਚੋਂ ਰਹਿਣ ਵਾਲਾ ਹੈ, ਅਤੇ ਇੱਕ ਸੰਜੇ ਹੈ, ਇਹ ਜਿਹੜਾ ਫੇਜ਼ 1 ਦੇ ਏਰੀਆ ਦਾ ਰਹਿਣ ਵਾਲਾ ਹੈਗਾ। ਇਹ ਪੰਜ ਦੋਸ਼ੀ ਨੇ। ਇਹਨਾਂ ਦੋਸ਼ੀਆਂ ਤੋਂ 8 ਮੋਟਰਸਾਈਕਲ, 2 ਐਕਟਿਵਾ ਤੇ 6 ਮੋਬਾਈਲ ਫੋਨ ਬਰਾਮਦ ਹੋਏ ਨੇ, ਜੋ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਤੇ ਸਨੈਚ ਕੀਤੇ ਨੇ ਜੀ। ਇਹਦੇ ਸੰਬੰਧ ਦੇ ਵਿੱਚ ਇਹਨਾਂ ਦੀ ਸਾਰੀ ਡਿਟੇਲ ਅਸੀਂ ਸ਼ੇਅਰ ਕਰ ਰਹੇ ਹਾਂ, ਇੰਜਨ ਚੈਸੀ ਨੰਬਰ ਵੀ ਸ਼ੇਅਰ ਕਰਾਂਗੇ ਤੇ ਪਲੱਸ ਜਿਹੜੇ ਮੋਬਾਈਲ ਨੇ ਉਹਨਾਂ ਦੀ ਵੀ ਅਸੀਂ ਸਾਰਾ ਜਿਹੜਾ ਲੋਕੇਟ ਕਰਕੇ ਕਿੰਨਾ ਬੰਦਿਆਂ ਦੇ ਸਨੈਚ ਹੋਏ ਨੇ, ਉਹ ਸਾਰਾ ਟਰੈਕ ਆਊਟ ਕਰਾਂਗੇ ਕਿ ਕਿੱਥੋਂ ਕਿੱਥੋਂ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਉੱਥੇ ਉਹਨਾਂ ਦੇ ਜਿਹੜੇ ਅਸਲ ਮਾਲਕ ਹੈ ਉਹਨਾਂ ਤੱਕ ਇਹਨਾਂ ਨੂੰ ਪਹੁੰਚਾਵਾਂਗੇ ਥਰੂ ਪ੍ਰੋਪਰ ਚੈਨਲ। ਤੋ ਇਹ ਹੈਗਾ ਫੇਜ਼ 1 ਦੇ ਵਿੱਚ ਜਿਹੜਾ ਇੱਕ ਸਾਡਾ ਜਿਹੜਾ ਮੁਕੱਦਮਾ ਦਰਜ ਹੋਇਆ ਉਹਦਾ। ਇਸ ਦੇ ਨਾਲ ਨਾਲ ਹੀ
ਮੋਹਾਲੀ ਤੇ ਖਰੜ ਵਿੱਚ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਦਿਨ ਰਾਤ ਪੁਲਿਸ ਚੌਕਸ ਹੈ ਤੇ ਇਸੇ ਮੁਹਿੰਮ ਤਹਿਤ ਰਾਤੀ ਕਰੀਬ ਖਰੜ ਪੁਲਿਸ ਨੇ ਨਾਕਾ ਲਗਾ ਕੇ ਤਲਾਸ਼ੀ ਅਭਿਆਨ ਚਲਾਇਆ ਗਿਆ ਤੇ ਸ਼ਰਾਬ ਪੀਣ ਵਾਲਿਆਂ ਦੇ ਚਲਾਨ ਕੱਟੇ ਗਏ। ਨਾਕੇ ਤੇ ਖੜੇ ਪੁਲਿਸ ਮੁਲਾਜ਼ਮ ਨੇ ਕਿਹਾ ਹੈ ਕਿ ਇੱਕ ਸ਼ਖਸ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਫੜਿਆ ਗਿਆ, ਪਰ ਉਹ ਕਾਗਜ਼ ਨਹੀਂ ਦੇ ਰਿਹਾ ਤੇ ਤੰਗ ਪਰੇਸ਼ਾਨ ਕਰ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਕੋਲ ਕਾਗਜ਼ ਨਹੀਂ ਹੈ ਜਾਂ ਸ਼ਰਾਬ ਪੀਤੀ ਹੋਈ ਹੈ ਤੇ ਨਾਲ-ਨਾਲ ਜਿਹੜੇ ਨਾਬਾਲਗ ਗੱਡੀਆਂ ਚਲਾਉਂਦੇ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਗੱਡੀ ਖੜੀ ਨੂੰ ਘੰਟਾ ਹੋ ਗਿਆ, ਕਿਆ ਚੱਕਰ ਹੈ ਸਰ?
ਦਾਰੂ ਪੀਤੀ ਇਹਨੇ, ਚਲਾਨ ਭਰਿਆ ਪਿਆ।
ਨਹੀਂ, ਇਹ
ਨਾ ਤੇ ਕੋਈ ਕਾਗਜ਼ ਪੱਤਰ ਦਿੰਦਾ, ਨਾ ਕੋਈ ਕੁਝ ਕਰਦਾ।
ਫੋਨ ਤੇ ਕਿੰਨਾ ਗੱਲ ਕਰਾ ਰਿਹਾ ਬਾਰ-ਬਾਰ?
ਪਤਾ ਨਹੀਂ ਜੀ, ਮੈਨੂੰ ਤੇ ਪਤਾ ਨਹੀਂ।
ਨਹੀਂ, ਹੁਣ ਚਲਾਨ ਹੋਊਗਾ, ਕਿਆ ਹੋਊਗਾ?
ਚਲਾਨ ਇਹਦਾ ਭਰਿਆ ਪਿਆ, ਕਾਗਜ਼ ਪੱਤਰ ਦੇਗਾ ਤੇ ਚੱਲ ਜਾਏਗਾ, ਨਹੀਂ ਤੇ ਗੱਡੀ ਬਾਉਂਡ ਕੀਤੀ ਜਾਏਗੀ।
ਨਹੀਂ, ਫੋਨ ਤੇ ਕੀ ਕਹਿ ਰਿਹਾ ਵੀ ਕਿਹੜੇ ਅਫਸਰ ਨਾਲ ਗੱਲ ਕਰੋ?
ਪਤਾ ਨਹੀਂ ਇਹਦੇ ਬਾਰੇ ਮੈਨੂੰ ਨਾ, ਪਰ ਇਹ ਆ ਕਿ ਚਲਾਨ ਭਰਿਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।